48 ਮਹਲਾ 5 ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕੱਢੇ ਰਾ ਭੰਨਾ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕੱਢੇ ਰਾ ਭੰਨਾ ਅਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋ ਸੁਖ ਹੋਆ ਸਭ ਥਾਂ ਏ ਪਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿ ਸਭ ਨੀਂ ਜਾਹੀ ਰਹਾ ਤੁਰ ਕੀ ਬਾਣੀ ਆਈ ਤੈਨ ਸਗਲੀ ਚਿੰਤਾ ਮਟਾਈ ਧਿਆਲ ਪੁਰਖ ਮਿਰਵਾਨ ਅਰ ਨਾਨਕ ਸਾਚ ਬਖਾਨਾ ਧਿਆਲ ਪੁਰਖ ਮਿਰਵਾਨ ਔਰ ਨਾਨਕ ਸਾਚ ਬਖਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ